हां जी ਕਿਸਾਨ ਵੀਰੋ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਸਵਾਗਤ ਕਰਦੇ ਆ ਤੁਹਾਡਾ YouTube ਚੈਨਲ ਖਹਿਰਾ ਡੇਰੀ ਫਾਰਮ ਤਰਨਤਾਰਨ ਦੇ ਵਿੱਚ ਕਿਸਾਨ ਵੀਰੋ ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਐਡਰੈਸ ਇੱਕ ਵਾਰੀ ਵੀਰ ਦਾ ਜ਼ਰੂਰ ਕਨਫਰਮ ਕਰ ਲਿਓ ਪਿੰਡ ਹੈ ਦੋਸਤੋ ਵੀਰ ਦਾ ਝਾਮਕੇ ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਭਾਜਨਾ ਦਾ ਨਾਮ ਪ੍ਰਤਾਪ ਸਿੰਘ ਛਾ ਜਿਨ੍ਹਾਂ ਦੇ ਫਾਰਮ ਤੇ ਅੱਜ ਆਪਾਂ ਵੀਡੀਓ ਬਣਾਉਣ ਪਹੁੰਚੇ ਆ 6 ਨਾਗਰ ਮੱਜਾਂ ਦੇ ਵਿੱਚ ਦਿਖਾਵਾਂਗੇ ਵੀਡੀਓ ਦੇ ਵਿੱਚ ਤੁਹਾਨੂੰ ਤੇ 6 ਨਾਗਰ ਦੋਸਤੋ ਸੂਏ ਸਰਾਏ ਹੋਣਗੇ ਇੱਕ ਮਾਝ ਦੇ ਮਗਰ ਬੱਚਾ ਵੀ ਹੈਗਾ ਕੱਟੀ ਤੇ ਮੁੱਲ ਇਹਨਾਂ ਮੱਜਾਂ ਦੇ ਦੋਸਤੋ 37000 ਤੋਂ ਲੈ ਕੇ ਤੇ 59000 ਰੁਪਏ ਤੱਕ ਹੋਣਗੇ ਦੁੱਧ ਦੀ ਗੱਲ ਕਰੀ ਤੇ 7-8 ਕਿਲੋ ਤੋਂ ਲੈ ਕੇ ਦੋ ਤੇ 9-10 ਕਿਲੋ ਦੇ ਵਿੱਚ ਵਿੱਚ ਦੁੱਧ ਜਿਹੜਾ ਇਹਨਾਂ ਮੱਜਾਂ ਥੱਲੇ ਜਿਹੜਾ ਅੱਜ ਦਾ ਮੌਜੂਦ ਹੋਊਗਾ ਜੀ ਪ੍ਰੋਪਰ ਡਿਟੇਲ ਸਾਰੀ ਕੱਲੇ-ਕੱਲੇ ਪਸ਼ੂ ਦੀ ਆਪਾਂ ਵੀਰ ਦੇ ਕੋਲੋਂ ਪੁੱਛ ਕੇ ਤੁਹਾਨੂੰ ਸਾਂਝੀ ਕਰ ਲਾਂਗੇ ਉਸ ਤੋਂ ਪਹਿਲਾਂ ਬੇਨਤੀ ਆ ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ ਪਸ਼ੂ ਆਪਣਾ ਹੱਕ ਸਮਝ ਕੇ ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦੇ ਕਰੋ ਤਾਂ ਕਿ ਬਾਅਦ ਵਿੱਚ ਕੋਈ ਲੰਬੇੜੀ ਗੱਲ ਨਾ ਹੋਵੇ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਬੈਲ ਬਟਨ ਨੂੰ ਆਲਟ ਸੈਲੈਕਟ ਕਰ ਦਿਓ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜਿਹੜਾ ਜ਼ਰੂਰ ਕਰ ਦਿਆ ਕਰੋ ਜੀ। ਆਓ ਵੀਰ ਨਾਲ ਗੱਲਬਾਤ ਕਰਕੇ ਡਿਟੇਲ ਆਪਾਂ ਸਾਰੀ ਇਹਨਾਂ ਪਸ਼ੂਆਂ ਦੀਆਂ ਰਿਤੀਆਂ ਨੂੰ ਪੁੱਛ ਲੈਣੀ ਹੈ। ਹਾਂਜੀ ਭਾਈ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ ਮਾਰਾ। ਹੋਰ ਭਾਈ ਠੀਕ ਠਾਕ ਜੀ। ਵਧੀਆ ਜੀ ਚੱਲਦੀ ਗੱਲ ਆ ਜੀ। ਤੇ ਕਿੰਦਾ ਵਧੀਆ ਕੰਮ ਕਰ। ਵਧੀਆ ਵਧੀਆ ਚੱਲੀ ਜਾਂਦਾ ਜੀ। ਸ਼ੁਕਰੀਆ ਜੀ। ਹ ਤੇ ਫੋਨ ਨੰਬਰ 6284741426284741 ਹਾਂਜੀ ਹਾਂਜੀ ਬਾਕੀ ਖੈਰਾ ਡੇਰੀ ਫਾਰਮ ਦੇਖਣ ਵਾਲੇ ਸਾਰੇ ਭੈਣ ਭਰਾਵਾਂ ਨੂੰ ਆਪਣੇ ਨੂੰ ਪਿਆਰਪ੍ਰੀ ਸਸੀ ਕਲ ਜੀ ਸਸੀ ਕੈਬੀ ਦੀ ਸਸੀ ਤੇ ਇਹੋ ਰਿਕਵੈਸਟ ਬੇਨਤੀ ਕਰਦੇ ਹਾਂ ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰੋ ਲਾਈਕ ਕਰੋ ਸ਼ੇਅਰ ਕਰੋ ਫੋਲੋ ਕਰੋ ਸਬਸਕ੍ਰਾਈਬ ਕਰੋ ਤਾਂ ਕਿ ਕੋਈ ਵੀ ਭੈਣ ਭਰਾ ਜਿਨੇ ਕੋਈ ਡੰਗਰ ਲੈਣਾ ਆਪਣੀ ਵੀਡੀਓ ਦਿੱਕ ਪੋਜੀਟਿਵ ਹੋਏ ਠੀਕ ਹੈ ਜੀ ਹਾਂਜੀ ਹਾਂਜੀ ਧੰਨਵਾਦ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਹਾਂ ਤੇ ਇਹੋ ਇੱਕ ਹੋਰ ਬੇਨਤੀ ਆ ਹਾਂਜੀ ਵੀ ਸਾਰੀ ਵੀਡੀਓ ਪਰਿਵਾਰ ਦੇ ਵਿੱਚ ਬੈਠ ਕੇ ਵੇਖੋ ਸ਼ੁਰੂ ਤੋਂ ਲੈ ਕੇ ਐਂਡ ਤੱਕ ਠੀਕ ਹੈ ਜੀ ਤੇ ਘਰੇ ਆ ਕੇ ਤੇ ਆਪਦੀ ਤਸੱਲੀ ਕਰ ਤਸੱਲੀ ਕਰਕੇ ਪੁੱਛੋਗੇ ਹਾਂਜੀ ਠੀਕ ਹੈ ਜੀ ਅੱਜ ਆਪਣੇ ਕੋਲ ਵੀ ਜੀ 6 ਨਾ ਗਾ ਟੋਟਲ ਹੈ ਨਾ ਹਾਂਜੀ ਨਾਗ ਤੇ ਭਾਜੀ ਦਾ ਹੀ ਚਾਰ ਡੰਗਰ ਵੇਕੇ ਚਾਰ ਡੰਗਰ ਵੇਕੇ ਹਾਂਜੀ ਹਾਂਜੀ ਠੀਕ ਹੈ ਜੀ ਮੋਲ ਜਿਹੜੇ ਅੱਜ ਦੀ ਵੀਡੀਓ ਦੇ ਵਿੱਚ 37000 ਲਿਖਦੇ 58000 ਤੱਕ ਮੈਂ ਦੱਸਦਾ ਹਾਂ ਹਾਂਜੀ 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 ਬਾਕੀ ਆਪਾਂ ਡਿਟੇਲ ਕੱਲੇ ਕੱਲੇ ਪੁੱਛਦੇ ਹਾਂ ਇਹ ਭਾਜੀ ਸੁਆਲ ਵਾਲੇ ਕੋ ਦੁੱਜਾ ਵਾਲੇ ਤੇ ਜਾਲ ਵਾਲੇ ਭਾਵੇਂ ਵਾਲੇ ਚੌਥਾ ਭਾਵੇਂ ਵਾਲੇ ਦਹਾਵਾ ਆਪਜੀ ਸਮਝ ਵੇਖੇ ਕੋਈ ਤਾਂ ਜੀ ਸੂਈ ਜੇ ਮਹੀਂ ਮਗਰ ਕਟਾ ਜੀ ਮਗਰ ਦੀ ਆ ਦੋਸਤੋ ਪੰਜਾਂ 14 ਡਣਾ ਦੀ ਸੂਈ ਆ ਮਾਲੀ ਜੀ ਚੁਗਾ ਮਗਰ ਕਟਾ ਇਹ ਦੁੱਧ ਦੇ ਥੱਲੇ ਭਾਜੀ 7 ਤੇ ਕਿੰਨਾ ਕੀਤਾ ਮੁੱਲ ਕਰਨਾ ਮੁੱਲ ਭਾਜੀ ਬਿਲਕੁਲ ਇਹਦਾ ਛੋਟਾ ਹਾਂਜੀ ਤਾਜੀ ਮੈਂ ਕਰਕੇ ਤੁਹਾਨੂੰ ਪਤਾ ਤਾਜੀ ਦਾ ਡੰਗਰ ਫਿਰ ਡੰਗਰ ਦਾ ਥੋੜਾ ਫਰਕ ਪੈ ਜਾਂਦਾ ਹਾਂਜੀ ਹਾਂਜੀ ਉਹਦਾ ਦਾ ਭਾਅ ਮੁੱਲ ਕਰਨ ਨੂੰ ਆਪਾਂ 50 55 ਵੀ ਕਰ ਲਈਏ ਹਾਂਜੀ ਚਲੋ ਤੁਹਾਨੂੰ ਬੰਦਾ ਤਾਜੀ ਮੈਂ ਆ ਸਾਲ ਭਾਰੇ ਨੇ ਮਿਲਣਾ ਕਿ ਜਾ ਹੈ ਕਿ ਨਹੀਂ ਗੱਲ ਹਾਂਜੀ ਇਹ ਗੱਲ ਦਾ ਫਰਕ ਪੈਂਦਾ ਤੇ ਆਪਾਂ ਛੋਟਾ ਇਹ ਭਾਅ ਕਰਨਾ ਉਰੇ ਇਹਦੀ 45000 ਦੇ ਵਿੱਚ ਪਹੁੰਚ ਗਿਆ ਹਾਂਜੀ ਗੱਡੀ ਆਪ ਦੀ ਲੈਵੇਂ ਪੂਰੇ 42000 ਦੀ ਮਹਿੰਗੇ 42 ਸੱਜਰ ਸੂਈ ਜੇ ਗਲੇ ਨਾ ਰੋ ਠੀਕ ਹੈ ਜੀ ਹੈਗੀ ਕਿ ਜੈ ਸੂਈ ਨਹੀਂ ਆਪਾਂ ਜੈ ਜੀ ਦੱਸਿਆ ਜੀ ਠੀਕ ਹੈ ਚਲੋ ਡੰਗਰ ਤੁਹਾਨੂੰ ਬਤਾ ਥੋੜਾ ਜੇ ਬੱਚਾ ਬਣਾ ਹੋਵੇ ਤਾਂ ਫਿਰ ਚਲੋ ਫਰਕ ਪੈ ਜਾਂਦਾ ਫਰਕਾਂ ਜੀ ਹਾਂਜੀ ਪਰ ਉਹ ਵੀ ਭਾਜੀ ਜ਼ਿਆਦਾ ਨਹੀਂ ਫਰਕ ਪੈ ਜਾਂਦੇ ਕੋਈ ਬਾਜ਼ਾਰ ਤੇਜ ਬੜਾ ਜਾ ਮਾਲ ਘਟਦਾ ਬੰਦੇ ਦੋਸਤੋ 45000 ਰੁਪਿਆ ਡਿਮਾਂਡ ਜਿਹਦੀ ਵਿੱਚ 100 ਹੀ 100 ਕਿਲੋਮੀਟਰ ਤੱਕ ਦੀ ਪਹੁੰਚ ਤੇ ਜੇ ਕੋਈ ਵੀਰ ਗੱਡੀ ਆਪਣੀ ਲਿਆਦਾ ਫਿਰ 42000 ਰੁਪਿਆ ਰੇਟ 7 ਕਿਲੋ ਦੁੱਧ ਮੌਕੇ ਦਾ ਤਿਆਰ 6-7 ਦਿਨ ਦਾ ਟਾਈਮ ਸੁਈਨ ਹੋ ਗਿਆ ਸੂਬਾ ਤੁਹਾਡੇ ਸਾਹਮਣੇ ਆ ਬੱਚਾ ਤੁਹਾਨੂੰ ਵਿਖਾਤਾ ਕਟਾ ਕੁ ਪੰਜ ਚਾਰ ਦਿਨ ਹੋਏ ਆ ਜੀ ਹਫਤੇ ਤੋਂ ਹਾਂਜੀ ਮੈਂ ਕਿ ਚਵਾਈ ਵਰੀ ਚੰਗੀ ਆ ਜੀ ਠੀਕ ਹੈ ਜੀ ਇਹ ਆ ਵੀ ਇਹ ਜਿਹੜੇ ਕੋਈ ਬੰਦਾ ਛੋਟਾ ਮੰਨ ਲੋ ਪਰਿਵਾਰ ਜਾਂ ਕੋਈ ਵਿਚਾਰੇ ਜਿਹਨੇ ਆਪਦਾ ਸਾਰਨਾ ਨਾ ਟਾਈਮ ਹਾਂਜੀ ਹਾਂਜੀ ਉਹਦੇ ਲਈ ਵਧੀਆ ਜਿਆਦਾ ਨਹੀਂ ਆ ਪਾਉਂਦੇ ਚਲੋ ਦੁੱਧ ਨੇ 8 ਕਿਲੋਟਰ ਦੇ ਜਣ ਛੋਟਾ ਫਾਰਮਰ ਦੋਸਤੋ ਕੋਈ ਘਰੇਲੂ ਕਈ ਰਾਂ ਵੀਰਾਂ ਦੇ ਕੋਲ ਮਤਲਬ ਜੈਸ ਥੋੜੀ ਹੋੜੀ ਹੁੰਦੇ ਹਰ ਬਾਕੀ ਸਭ ਤੋਂ ਵੱਡੀ ਗੱਲ ਇਹ ਆ ਵੀ ਮਗਰ ਬੱਚਾ ਵਾ ਤਾਜੀ ਸੂਈ ਤੇ ਹਾਂ ਲੋਈ ਦੋਸਤੋ ਚੈੱਕ ਕਰ ਲੋ 7 ਕਿਲੋ ਦੁੱਧ ਮੌਕੇ ਦਾ ਤਿਆਰ ਦੁੱਧ ਵੱਧੂਗੀ ਜੇ ਕੋਈ ਸੇਵਾ ਹੋ ਗਈ ਕਿਉਂਕਿ ਗਾਹ ਨੂੰ ਸਟਾਈਲਿਸ਼ ਟੋਨ ਦਾ ਟਾਈਮ ਆ ਜਾਣਾ ਚਲੋ ਆਪਾਂ ਜ਼ਿਆਦਾ ਨਹੀਂ ਆਂਦੇ ਜੀ ਆਖੀ ਜਾਂਦੇ ਆ 14 15 ਇਹਦੇ ਹੁਣ ਤੁਹਾਨੂੰ ਪਤਾ ਆ 8 ਕਿਲੋ ਪਈ ਜਾਵੇ ਬੜਾ ਵਾ ਬਾਕੀ ਦੋਸਤੋ ਮਿਲਕ ਮੈਂ ਵਾਦੇ ਹਿਸਾਬ ਨਾਲ ਐ ਕਿ ਨਹੀਂ ਗੱਲ ਹਾਂ ਵਾਦੇ ਹਿਸਾਬ ਨਾਲ 8 ਕਿਲੋ ਚਲੀ ਜਾਵੇ ਤਾਂ ਬੜੀ ਸਹੀ ਆ ਥੋੜਾ ਥੋੜਾ ਦੀ ਕੁਆਲਿਟੀ ਮੈਂ ਕਿ ਚਵਾਈ ਤੇ ਬਹੁਤ ਚੰਗੀ ਭਾਵੇਂ ਬੱਚਾ ਚੋਲੇ ਛੜਾ ਠੀਕ ਹੈ ਜੀ ਹਾਂਜੀ ਹਾਂਜੀ ਇਹ ਦੋ ਅੱਗੇ ਆ ਗਿਆ ਜੀ 2 ਨੰਬਰ ਸ਼ਾਇ ਜੀ ਇਹ ਦੋ ਅੱਗੇ ਭਾਈ ਆ ਛ ਹਾਂਜੀ ਇਹਦੇ ਥੱਲੇ ਭਾਜੀ ਦੁੱਧ ਹੈਗਾ ਜੀ 6 ਲੀਟਰ ਸੂਹਾ ਕਨਵੇਂ ਸੱਤ ਆ ਕੋ 6 ਵਾਲੇ ਸੂਹਾ ਦੂਜਾ ਕੋ ਤੀਜਾ ਲਾਵੇ ਚੌਥਾ ਲਾਵੇ ਭਾਵੇਂ ਲਾਵੇ ਦਾ ਹੁਮਾ ਸੂਹਾ ਤੇ ਡਿਪੈਂਡ ਚਲੋ ਆਪ ਵੀ ਸਮਝ ਵੇਖੀ ਭਾਜੀ ਹਾਂਜੀ ਹਾਂਜੀ ਠੀਕ ਹੈ ਜੀ ਹਾਂਜੀ ਦੁੱਧ ਦੁੱਧ 7 ਕਿਲੋ ਹਾਂ ਦੁੱਧ 7 6 ਵਾਲੇ ਭਾਈ 6 ਲਾ ਕੇ ਸੌਦਾ ਕਰ ਲਈ ਕੋਈ ਤੇ ਬੱਚਾ ਨਹੀਂ ਹੈਗਾ ਮਿਲਦੀ ਭਾਰੇ ਤੇ ਇਹਨੂੰ ਸੂਈ ਨੂੰ ਹੋਏ ਜੇ ਕੋ 3 3:3 ਅੱਛਾ ਜੀ ਤੇ ਰੇਟ ਇਹਦਾ ਬਿਲਕੁਲ ਹੀ ਆਪਾਂ ਅੱਜ ਲਾ ਮਾਲੋ ਆਪ ਨੂੰ ਜਿਆਦੇ ਫੋਨ ਆਉਂਦੇ ਆ ਵੀ ਜਿਹੜਾ ਨਾ ਪਣਪਾ ਕਿਸ ਦਾ ਡੰਗਰ ਸੂਣ ਵਾਲਾ ਜਾਂ ਕਿਸੇ ਨੇ ਛੋਟਾ ਲੈਣਾ ਭਾ ਹਾਂ ਆਮ ਕਰਕੇ ਮਨ ਲਓ ਜਿਹੜਾ ਨੁਕਸਾਨ ਸੂਣ ਹੋਇਆ ਨਹੀਂ ਇਧਰ ਤੇ ਆ ਹਾਂ ਅਗਲਾ ਆਂਦਾ ਮੈਨੂੰ ਚੱਲ ਦੁੱਧ ਪੀਨ ਲਈ ਛੋਟੀ ਲੱਭ ਜਿ ਲੱਖ ਗਲਗ ਕਿੱਥੋਂ ਲਾ ਨਹੀਂ ਲੱਸਦਾ ਹਾਂਜੀ ਹਾਂਜੀ ਆਪਾਂ ਇਹ ਕਰਕੇ ਨਾ ਪੰਜ ਚਾਰ ਪੀਸ ਅੱਜ ਪਾਏ ਆ ਵੀ ਜਿਹੜੇ ਛੋਟੇ ਭਾ ਜਿ ਲਾ ਚਲੋ ਦੁੱਧ ਅੱਧ ਪੀਨ ਦੀ ਅਗਲਾ ਇਹਦਾ ਮੁੱਲ ਕਿੰਨਾ ਹੈ ਇਹ ਭਾਜੀ ਇਹਨੂੰ ਟੀਗਾ ਵੀ ਭਰਿਆ ਜੇ ਮੈਂ ਇਹਨੂੰ 35 30 ਦਿਨਾਂ ਦਾ ਪਰ ਆਪਾਂ ਨਹੀਂ ਕੋਈ ਗਾਰੰਟੀ ਆਪਾਂ ਦੁੱਧੇ ਸਾਂ ਦੇ ਠੀਕ ਹੈ 45 ਚ ਗੱਡੀ ਵੇ ਲੋਕ ਜੈ ਜਿੰਨੀ ਕਿਰੇ ਕਰਦੇ 40000 ਪਹੁੰਚ ਕਰਾਂਗੇ ਪੂਰੇ 40000 ਦੇਣੀ ਨਹੀਂ ਜੇ ਕਿਸ ਨੇ ਪਰ ਠੀਕ ਹੈ ਪੂਰੇ 40000 ਪਹੁੰਚ ਕਰਾਂਗੇ ਗੱਡੀ ਆਪਦੀ ਲੈਵੇ 37000 ਦੀ 37000 ਦੀ ਬਿਲਕੁਲ ਦੋਸਤੋ ਰੇਡ ਛੋਟਾ ਜਿਹਾ 7 ਕਿਲੋ ਦੁੱਧ ਦੇ 6 ਕਿਲੋ ਮੰਨ ਕੇ ਕੋਈ ਸੌਦਾ ਕਰ ਲੈ ਹਾਂਜੀ ਬਾਕੀ ਦੋਸਤੋ ਚਲੋ ਇੰਡਿੰਗ ਦਾ ਤੁਹਾਨੂੰ ਪਤਾ ਤੋਕੜ ਪਹੂ ਆਉਂਦਾ ਵਾ ਭਾਜੀ ਤੁਹਾਨੂੰ ਪਤਾ ਜੀ ਦੁੱਧ ਆ ਅਕਸਰ ਜੇ ਚਲੋ ਗੱਡੀ ਸਾਂਭੂ ਕੋਈ ਤਾਂ ਫੇਰ ਵਾਢੀ ਦੀ ਹਾਂਜੀ ਨਹੀਂ ਵੀ ਦੀਏ ਤੇ ਵੇਖੋ ਜੇ ਗੱਪਾਂ ਨਿਕਲਾਈ ਤੇ ਫੇਰ ਹੈਗੀ ਹਾਂ ਜਿਹੜੀ ਵੀ ਚੀਜ਼ ਖਰਨੀ ਆ ਸਾਹਮਣੀ ਤੇ ਪੈਣੀ ਆ ਸਾਬ ਤੋਂ ਬਿਨਾਂ ਕੋਈ ਦਰਹਿਣੀ ਨਹੀਂ ਹਾਂਜੀ ਹਾਂ ਮੋਰੋ ਦੋਸਤੋ ਬਿਲਕੁਲ ਛੋਟਾ ਜਿਹਾ ਹਾਂਜੀ 40000 ਰੁਪਿਆ ਦਾ ਮੁੱਲ 40 ਹੱਥ ਪਹੁੰਚ ਗੱਡੀ ਆ 37000 ਰੁਪਿਆ ਮੋਟਰ ਤੱਕ ਦੀ ਪਹੁੰਚ 37 ਕੋਈ ਕੋਈ ਵੀਰ ਗੱਡੀ ਲਿਆਉਂਦਾ ਆਪਣੀ ਫੇਰ 37000 ਰੁਪਿਆ ਹਾਂਜੀ ਹਾਂਜੀ ਬਹੁਤ ਸੋਹਣੀ ਆਰਡਰ ਕੁਆਲਿਟੀ ਥਾਣਾ ਦੀ ਸਪੇਸ ਚੰਗੀ ਨਖੜਵੇਂ ਚਾਰੇ ਥਾਣ ਗੈਪ ਚ ਲੱਗੇ ਕੋਈ ਫੋਰਸ਼ਾਣੀਆਂ ਨਾਲ ਦੇਖ ਲੋ ਆਓ ਜੀ ਸਾਹੀ 3 ਨੰਬਰ ਦੇ ਗਾਰੀ ਭਾਜੀ ਪਹਿਲਾਂ ਹੋ ਗਿਆ ਝੋਟੀਏ ਅੱਛਾ ਜੀ ਕਿੰਨਾ ਟਾਈਮ ਹੋ ਗਿਆ ਜੀ ਸੂਈ ਨੂੰ ਸੂਈ ਨੂੰ ਕੋਈ ਸਾਢੇ 3-4 ਮਹੀਨੇ ਸਾਢੇ 3-4 ਮਹੀਨੇ ਸੂਈ ਨੂੰ ਹੋ ਗਿਆ ਦੁੱਧ ਕਿੰਨਾ ਜੀ ਭਾਜੀ ਬੱਚਾ ਨਹੀਂ ਹੈਗਾ ਮਿਲਦੀ ਭਾਰੇ ਤੇ ਆ ਹੂੰ ਦੁੱਧ 6 ਲੀਟਰ 사ਤਾ ਆਪਾਂ 5 ਆਖਾਂਗੇ ਭਾਜੀ ਪੱਕਾ ਦੋ 5 ਲੀਟਰ ਮੰਨ ਕੇ ਕੋਈ ਵੀਰ ਭਣਾ ਪ੍ਰੋਫੈਸਰ ਲੋ ਯਾਰ ਕਾ ਇਹਦਾ ਹਾਂਜੀ ਹਾਂਜੀ ਠੀਕ ਹੈ ਜੀ ਤੇ ਇਹ ਵੀ ਮੈਂ ਬਣੀ ਜੇ ਕੋ 20 20 ਦਿਨਾਂ ਦੀ ਠੀਕ ਹੈ ਜੀ ਮਹੀਨੇ ਟਿਕਰ ਪਰ ਆਪਾਂ ਨਹੀਂ ਕੋਈ ਗਾਰੰਟੀ ਆਪਾਂ ਦੁੱਧ ਦੇ ਹਿਸਾਬ ਨਾਲ ਦੇਣੀ ਠੀਕ ਹੈ ਜੀ ਬਾਕੀ ਇੱਕ ਗੱਲ ਇੱਕ ਤਾਂ ਛੋਟੀ ਵਪਾਰੀ ਬਣਾਉਂਦੇ ਆ ਨਾ ਇਹ ਹੈਗੀ ਛੋਟੀ ਭਾਜੀ ਠੀਕ ਹੈ ਜੀ ਤੇ ਇਹਦਾ ਮੁੱਲ ਕਿੰਨਾ ਜੀ ਇਹਦਾ ਭਾਜੀ ਛੋਟਾ ਹੀ ਆਪਾਂ ਹਾਂ ਇਹਦੀ ਭਾਜੀ ਕਰਦੀਏ 50 ਜੀ ਪਹੁੰਚ ਇਹ ਵੀ ਗਿਆ ਸ਼ੋਟ ਅਨੰਦ ਇਹਦੀ ਪੂਰੇ ਨਾ 45 ਆਖਣਾ ਪਾ ਪੂਰੇ 43000 ਦੇ ਵਿੱਚ ਪਹੁੰਚ ਗੱਡੀ ਆਪ ਜੀ ਲੈਵੇ ਜਿਸ ਨੂੰ 40000 42000 ਲਓ ਜੀ ਕਰ ਲੋ ਚੈੱਕ ਦੋਸਤੋ ਦੀਵਾਲੀ ਵੀ ਨੇੜੇ ਆ ਤੇ ਦੀਵਾਲੀ ਦੀਆਂ ਜਿਹੜੀਆਂ ਆਫਰਾਂ ਆ ਸ਼ੁਰੂ ਹੋ ਗਈਆਂ ਜੀ ਇਸ ਫਾਰਮ ਤੇ 43000 ਰੁਪਿਆ ਰੇਟ ਮੌਕੇ ਦਾ ਜਿਹਦੇ ਵਿੱਚ 100 ਕਿਲੋਮੀਟਰ ਤੱਕ ਦੀ ਪਹੁੰਚ ਹਾਂਜੀ ਤੇ ਜੇ ਕੋਈ ਵੀਰ ਗੱਡੀ ਲਿਆਦਾ ਆਪਣੀ ਫਿਰ 40000 ਰੁਪਿਆ ਹਾਂਜੀ 5 ਕਿਲੋ ਦੁੱਧ ਮੰਨ ਕੇ ਕੋਈ ਵੀਰ ਕਹਿੰਦਾ ਸੌਦਾ ਕਰ ਲੇ ਸੂਆ ਝੋਟੀ ਪਹਿਲਾਂ ਸੂਈ ਆ ਪੜੀ ਪੈ ਗਈ ਝੋਟੀ ਆ ਤੁਹਾਨੂੰ ਦੇਖਣੀ ਲਈ ਜਾਂ ਠੀਕ ਹੈ ਇਹ ਲਕੋ ਕੋਈ ਹੈਗਾ ਹੀ ਨਹੀਂ ਜਿਹੜੀ ਚੀਜ਼ ਦਿਨਾਂ ਮਾਲਾਂ ਦਾ ਰੱਖਦਾ ਭੈਣ ਭਰਾ ਸਾਰੇ ਸਿਆਣੇ ਆ ਵੇਖੋ ਨਹੀਂ ਫੇਸ ਕੁਆਲਿਟੀ ਵਿਖਾ ਦਿਓ ਆ ਕਰ ਲੋ ਜੀ ਫੇਸ ਕੁਆਲਿਟੀ ਚੈੱਕ ਹਾਂਜੀ ਲੋ ਮੂੰਹ ਦੀ ਵੀ ਕੱਚੀ ਆ ਲੈ ਜੀ ਦੋਸਤੋ ਛਿੱਗੀ ਛਿੱਗੀ ਰਹੀ ਛਿੱਗੀ ਜੇ ਮੂੰਹ ਛਿੱਗੀ ਜੇ ਦੋਸਤੋ ਜਵਾਨੀ ਗਈ ਛਿੱਗੀ ਮੂੰਹ ਛਿੱਗੀ ਹੈ ਹਾਂਜੀ ਹਾਂਜੀ ਲੋ ਜੀ ਆ ਕਰੋ ਚੈੱਕ ਜੀ ਆਦਰ ਕੁਆਲਿਟੀ ਇਹ ਸਾਹ ਹਣਾ ਆ ਸੁਆ ਮੁਖਤਦਾ ਜੀ ਦਾ ਇਹਨੇ ਪਿਆਰ ਹੀ ਹੋਣਾ ਜਦੋਂ ਗਾਂ ਬਣੀਆਂ ਆਓ ਜੀ ਇਹਦੀ ਗੱਲ ਹੈ ਹਾਂਜੀ ਲੋ ਕਰ ਲੋ ਚੱਕ ਜੀ ਚਲੋ ਏਦਾਂ ਟੀਕਾ ਭਰਾ ਤਾਂ ਨਾ ਬਣ ਗਈ ਛੋਟੀ ਹਾਂਜੀ ਸਾਂਭੀ ਨਹੀਂ ਮੁੜਕੇ ਨਾ ਭਾਜੀ ਸਾਂਭੀ ਨਹੀਂ ਹਾਂਜੀ ਇਹ ਤਾਂ ਗੱਲ ਹੈਗੀ ਸਾਂਭੀ ਇਹ ਤੋਂ ਮਕੇ ਆ ਜੋ ਸ਼ਾਹ ਜੀ 4 ਨੰਬਰ ਦੀ ਦਸੀਏ ਡਿਟੇਲ ਆ ਪਾ ਗੇਰਾ ਭਾਜੀ ਦੁੱਧ 7 ਲੀਟਰ ਲਾਵੇ ਪਕਾ ਕੋਈ 8 ਆ ਕੋ 7 ਲਾ ਲੈ 7 ਲੀਟਰ ਮੰਨ ਕੇ ਸੌਦਾ ਕਰ ਲੈ ਕੋਈ ਉਹਦਾ 8 7 ਲਾ ਲੈ ਤੇ ਉਈ ਨੂੰ ਹੋਏ ਜੇ ਇਹਨੂੰ ਵੀ ਕੋਈ ਸਾਢੇ ਤਿੰਨ ਚਾਰ ਮਹੀਨੇ ਅੱਛਾ ਜੀ ਬੱਚਾ ਨਹੀਂ ਹੈਗਾ ਮਿਲਦੀ ਭੜੇ ਤੇ ਆ ਠੀਕ ਹੈ ਜੀ ਰੇਟ ਇਹਦਾ ਵੀ ਲੈ ਜੀ ਕਿੰਨਾ ਗਰੇਟ ਇਹਦਾ ਵੀ ਭਾਜੀ ਛੋਟਾ ਹੀ ਹੈ ਚਾਵੇਂ ਮਈਆਂ ਛੋਟੇ ਭਾਦਮ ਹਾਂਜੀ ਇਹਦਾ ਵੀ ਆਪਾਂ ਮੋਲ ਜੋ ਮਰਜ਼ੀ ਕਰੀਏ ਹਮ ਇਹਦੀ ਆਪਾਂ ਕਰ ਦਈਏ ਆਪਣਾ 50000 ਤੇ ਪਹੁੰਚ ਹੈਗੀ ਕਿ ਜਿਸਕੇ ਕਿਹਨੇ ਕਰਦੇ ਪੂਰੇ 45000 ਤੇ ਪਹੁੰਚ ਕਰਾਂਗੇ ਜੀ 42000 ਦੀ ਨਹੀਂ ਅੱਛਾ ਜੀ ਹੋਰ ਦੋ ਛੱਡ ਦਿੰਨੇ ਪੂਰੇ 43000 ਤੇ ਪਹੁੰਚ ਕਰਾਂਗੇ ਪੂਰੇ 30000 ਜੀ ਲੈਵੇ ਪੂਰੇ 40000 ਜੀ ਲੈ ਲਓ ਅਫਰ ਲੱਗੀ ਜੀ ਦੋਸਤੋ ਦੁਵਾਲੀ ਦੀ ਆ ਲਓ ਜੀ 43000 ਦੇ ਵਿੱਚ 100 ਕਿਲੋਮੀਟਰ ਤੱਕ ਦੀ ਪਹੁੰਚ ਦੁੱਧ 7 ਕਿਲੋ ਤੇ ਜੇ ਵੀ ਵੀ ਗੱਡੀ ਆਪਣੀ ਲੈਵੇ ਫਿਰ 40000 ਰੁਪਏ ਰੇਟ ਬਿਲਕੁਲ ਛੋਟੇ ਛੋਟੇ ਰੇਟ ਇਹ ਆ ਪਾਪਾ ਬਾਜੀ ਛੋੜੇ ਛੋੜੇ ਕੀਤੇ ਬਿ ਚਲੋ ਭੈਣ ਭਰਾ ਇੱਕ ਭੈਣ ਭਰਾ ਵਾਲਾ ਲੈ ਜੀ ਹੈ ਕਿ ਨਹੀਂ ਹਾਂ ਜੀ ਕੋ ਦਿੱਕਤ ਨਾ ਆਵੇ ਕਿਸੇ ਨੂੰ ਵੀ ਲੈਣ ਵਾਲੇ ਨੂੰ ਲਓ ਜੀ ਕਰੋ ਚੈੱਕ ਜੀ ਹਾਂਜੀ ਹਾਂਜੀ ਛੋਟੇ ਤੋਂ ਛੋਟਾ ਫਾਰਮਰ ਵੀ ਜਿਹੜੀ ਚੀਜ਼ ਤੋਂ ਖਰੀਦ ਸਕਦਾ ਵਾ ਜੇ ਦੁੱਧ ਵੀ ਚਾਹ ਪਾਣੀ ਹਰ ਇੱਕ ਜਿਹ ਬੰਦੇ ਦਾ ਬਣ ਸਕਦਾ ਜਿਵੇਂ ਆਈ ਇਹਨਾਂ ਦੀ ਚੌਂ ਦੀ ਬੰਬੀਰ ਕੀ ਪੋਲੀ ਜਿੱਦਾ ਮਰਜ਼ੀ ਕੋ ਚੋੜੇ ਠੀਕ ਹੈ ਜੀ ਹਾਂਜੀ ਹਾਂਜੀ ਚੈੱਕ ਤੁਸੀਂ ਕਰ ਲਿਓ ਤਸਦੀ ਆਪਣੀ ਕਰ ਲਿਓ ਬਾਕੀ ਇਹ ਵੀ ਮੈਂ ਬਣੀ ਜੇ ਉਹ ਮਹੀਨੇ ਖੰਦੀ ਹਾਂਜੀ ਆਪਾਂ ਕੋਈ ਆਪਾਂ ਦੁੱਧ ਦੇ ਹਿਸਾਬ ਨਾਲ ਦੇਣੀ ਠੀਕ ਹੈ ਜੀ ਹਾਂਜੀ ਹਾਂਜੀ ਆ ਲਓ ਜੀ ਚੈੱਕ ਕਰ ਲਓ ਦੋਸਤੋ ਪਿੱਠ ਪੜੀ ਦੀ ਚੜਾਈ ਵੇਖ ਲਓ ਆਰਡਰ ਕੁਆਲਿਟੀ ਜਿਹੜੀ ਬਹੁਤ ਸੋਹ ਨਾਰਮਲ ਰੇਟ ਦੋਸਤੋ 43000 ਰੁਪਿਆ ਪਹੁੰਚ ਜੀ ਦੇ ਵਿੱਚ 100 ਕਿਲੋਮੀਟਰ ਤੱਕ ਛੋਟੇ ਛੋਟੇ ਪਹਾੜ ਤੋਂ ਹੋ ਕੇ ਅੱਗੇ ਇਹ ਤਾਂ ਅਜਾਪਾ ਕਰਨੇ ਆ ਬਸ ਆਓ ਜੀ ਉੜਦੇ ਵਾਲੀ ਪੰਜ ਨੰਬਰ ਦਾ ਬਾਜੀ ਵੱਡੀ ਮੈਂ ਜੇ ਪੂਰੀ ਹਾਂਜੀ ਇਹ ਇੱਕ ਗੱਲ ਹੋਰ ਜਾਣਕਾਰੀ ਦੇ ਦੀਏ ਵੀ ਆ ਦੋਵੇਂ ਮਈਆਂ ਨਾਲ ਆਪਾਂ ਚੈੱਕ ਕਰਾਈਆਂ ਡਾਕਟਰ ਨੂੰ ਕੱਲ ਅੱਛਾ ਜੀ ਤੇ ਉਹਨਾਂ ਨੇ ਆਪਾਂ ਨੂੰ ਸ਼ੱਕ ਤੌਰ ਤੇ 1.5 ਮਹੀਨੇ ਦਾ ਦੱਸਿਆ ਵੀ 1.5 ਮਹੀਨੇ ਦਾ ਸ਼ੱਕ ਮੰਨਣਾ ਅੱਛਾ ਜੀ ਪਰ ਆਪਾਂ ਕੋ ਗੱਪਾਂ ਕਰਾਉਣੀ ਆਪਾਂ ਮੰਨ ਲਓ ਸ਼ੱਕ ਤੌਰ ਤੇ ਰੱਖਿਆ ਹੁਣ ਹਾਂ ਆਪਾਂ ਦੇਈਆਂ ਦੁੱਧੇ ਸਾਨ ਜੇ ਮਈਆਂ ਆਪਣੇ ਤੋਂ ਕੋਈ ਮਹੀਨਾ ਤੱਕ ਰਹਿ ਜਾਣ ਇਹ ਵੇਲੇ ਡੰਗਰ ਜਾਂ ਆਪਣੇ ਕੇਸਾਂ ਜਾਂ ਤਾਂ ਚਲ ਜਾਣ ਜਾਂ ਆਪਣੇ ਤੋਂ ਕੇਸ ਵਲੇ ਭਿਆਲ ਤਾਂ ਜਲ ਜਾਣ ਮਈਆਂ ਜੇ ਫਿਰ ਆਪਾਂ ਕੱਲ ਨੂੰ ਆਪਾਂ ਇਹਨਾਂ ਦੀ ਵੀਡੀਓ ਪਾਈ ਜਾਂ ਖਲੋਤਿਆਂ ਫਿਰ ਆਪਾਂ ਗੱਬਣਾ ਦੇ ਹਿਸਾਬ ਨਾਲ ਠੀਕ ਹੈ ਉਹਨੇ ਜੇ ਗੈਸ ਲਾਇਆ ਡਾਕਟਰ ਨੇ ਉਸ ਹਾਂ ਠੀਕ ਹੈ ਹਜੇ ਟੋਕਰਾਂ ਵਾਲਾ ਭਾਜੀ ਹਾਂਜੀ ਹਾਂਜੀ ਠੀਕ ਹੈ ਇਹਨੂੰ ਸੂਈ ਨੂੰ ਭਾਜੀ ਹੋਏ ਜੇ 4 ਮਹੀਨੇ ਹੂੰ ਤੇ ਮਗਰਲਾ ਸਾਹਮਣੇ ਜਿਹੜਾ ਬੈਣੀ ਬੈਣੀ ਵਾਲਾ ਹਾਂ ਉਹ ਥਾਣਾ ਦੁੱਧ ਉਤੋਂ ਬੰਦ ਆਇਆ ਥੱਲੇੋਂ ਸਰਾਖ ਬੰਦ ਆਇਆ ਸਰਾਖ ਬੰਦ ਮੈਨੂੰ ਬੰਦ ਹੋਇਆ ਜੇ ਹਾਂ ਤਾਂ ਤਿੰਨ ਦਿਨ ਦੇ ਹਿਸਾਬ ਨਾਲ ਪੱਤ ਲੜ ਦੇ ਹਿਸਾਬ ਨਾਲ ਦੇਣੀ ਜੇ ਦੁੱਧ 7 ਲੀਟਰ ਦੇ ਦੇ ਦੁੱਧ 7 ਲੀਟਰ ਤਿੰਨ ਦਿਨ ਮੇਰੀ ਭਾਣੇ ਤੇ ਆ ਸੂਈ ਨੂੰ 4 ਮਹੀਨੇ ਬਚਾਣੀ ਹੈਗਾ ਠੀਕ ਹੈ ਤੇ ਗੈਸ ਲਾਇਆ ਡਾਕਟਰ ਨੇ 1.5 ਮਹੀਨੇ ਅੱਛਾ ਜੀ ਮੋਲ ਕੀ ਕਰਨਾ ਜੀ ਮੋਹਲਾ ਭਾਜੀ ਬਿਲਕੁਲ ਇਹਦਾ ਛੋਟਾ ਹਾਂਜੀ ਇਹਦੀ ਕਰ ਦੀਏ 60 ਚ ਪਹੁੰਚ ਲੈ ਫੇ ਇਹ ਤਾਂ ਛੋਟਾ ਨਾ ਹੈ ਜੈ ਜੈ ਕਰੀਏ ਇੱਕ ਵਾਰ ਬਰੈਂਡਰ ਕਰੀ ਨਾ ਜੈ ਜੈ ਕਰ ਆਪਾਂ ਜੈ ਜੀ ਕਰ ਦੇਣਾ ਹਾਂ ਪੂਰੇ 53000 ਚ ਪਹੁੰਚਦੇ 50000 ਦੀ ਦੇਣੀ ਜੈਸ ਠੀਕ ਹੈ ਹਾਂਜੀ ਹਾਂਜੀ ਪਹਿਲਾਂ ਮੈਂ ਦੇਖ ਰਾਂ ਮੋਹਲਾ ਦੱਸ ਕੇ ਚਾਹ ਲੈ ਕੱਲ ਨਹੀਂ ਭਜਣਾ ਨਹੀਂ ਅਗਲੇ ਜਿਹੜਾ ਖੜਦਾ ਉਹਨੂੰ ਪਤਾ ਹੀ ਨਹੀਂ ਲੋਭਾਉ ਨੇ ਵੇਚ ਹੀ ਦੇਣੀ ਚੈੱਕ ਕਰ ਲਓ ਜੀ ਭਾਜੀ ਵੱਡੀ ਮੈਂ ਇਹ ਨਹੀਂ ਪੂਰੀ 53000 ਰੁਪਇਆ ਰੇਟ 100 ਕਿਲੋਮੀਟਰ ਤੱਕ ਪਹੁੰਚ ਜੇ ਕੋਈ ਵੀ ਗੱਡੀ ਲੈਂਦਾ ਆਪਣੀ ਫੇਸ ਦੱਸੋ ਹੈਗੀ ਜੇ 50000 ਦੇ ਵਿੱਚ ਪਹੁੰਚ ਤੇ ਡੇਢ ਮਹੀਨੇ ਦਾ ਭਾਜੀ ਡਾਕਟਰ ਨੇ ਲਾਇਆ ਜੇ ਡੇਢ ਮਹੀਨਾ ਦੱਸੋ ਚੈੱਕ ਕਰਵਾਈ ਹੈ ਡੇਢ ਮਹੀਨੇ ਦਾ ਸ਼ੱਕ ਜਿਆ ਪੈਂਦਾ ਵੀਰ ਕਹਿੰਦਾ ਵੀ ਜੇ ਕਨਫਰਮ ਹੋ ਜੀ ਨਹੀਂ ਆਪਾਂ ਦੋਦੇ ਹਿਸਾਬ ਨਾਲ ਹਾਂ ਜੀ ਇਹ ਤੇ ਆਪਾਂ ਭੈਣ ਭਰਾਵਾਂ ਦੀ ਜਾਣਕਾਰੀ ਦੀ ਦੱਸਾਂਦਾ ਆ ਹਾਲੋ ਜੀ ਚੈੱਕ ਕਰ ਲਓ ਬਾਕੀ ਤਸੱਲੀ ਦੱਸੋ ਤੁਸੀਂ ਕਰਨੀ ਜਿਹੜਾ ਵੀ ਭਾਜੀ ਇਹ ਨਹੀਂ ਭਾਜੀ ਕੰਮ ਹੈ ਨਿਕੀ ਨਿਕਲੂਗੀ ਮੱਝ ਵੱਡੀ ਜੀ ਠੀਕ ਹੈ ਜੀ ਸੱਜਰ ਮੈਂ ਉਹ ਲੈ ਜਾਵਾਂ ਇਹਦੀ ਭਾਈ 1.5 ਲੱਖ ਦੀ ਛੋਟੀ ਮਾਂ ਨਹੀਂ ਨਾ ਵੇੜੋ ਲਾਗੇ ਛੋਟੀ ਮਾਂ ਨਹੀਂ ਨਾ ਆਓ ਜੀ ਵੱਡੀ ਮਾਝੇ ਭਾਜੀ ਲਾਸਟ ਪੀਸ ਰਹੀ ਹੈ ਜੀ 6 ਨੰਬਰ ਇਹ ਵੀ ਭਾਜੀ ਵੱਡੀ ਮਾਝੇ ਹਾਂਜੀ ਇਹਨੂੰ ਸੂਈ ਨੂੰ ਭਾਜੀ ਸਾਢੇ 3 ਮਹੀਨੇ ਹੋਏ ਹੈ ਜਿਹੜੀ ਕੱਟੀ ਸੀ ਮਗਰ ਬੰਦਿਆ ਦਿੱਤੀਆਂ ਅੱਛਾ ਜੀ ਉਹਦਾ ਆਪਣਾ ਕਟਈ ਨਾ ਆ ਠੀਕ ਹੈ ਜੀ ਤੇ ਇਹਦੇ ਨਾਲ ਦੁੱਧ ਹੈਗਾ ਜੇ ਪੱਕਾ ਨੈਟ 8 ਲੀਟਰ ਤੇ ਮਿਲਦੀ ਭੜੇ ਤੇ ਜੀ ਮਿਲਦੀ ਭੜੇ ਤੇ ਇਹ ਵੀ 1.5 ਮਹੀਨੇ ਦਾ ਡਾਕਟਰ ਨੇ ਆਖੀ ਜੀ ਠੀਕ ਹੈ ਜੀ ਪਰ ਆਪਾਂ ਦੁੱਧੇ ਹਸਾਉਣਾ ਦੇਣੀ ਆਪਾਂ ਕੋਈ ਗਰੰਟੀ ਨਹੀਂ ਭਾਜੀ ਠੀਕ ਹੈ ਜੀ ਹਾਂਜੀ ਇਹਦਾ ਮੁੱਲ ਕਦਾ ਕਰਨਾ ਇਹਦਾ ਮੁੱਲ ਵੀ ਹੈ ਹੀ ਹੈ ਜੀ ਛੋਟਾ ਭਾਜ ਦਾ ਹਾਂਜੀ ਇਹਦਾ ਭਾਜੀ ਜੈਸਨੋ ਵਾਲਾ ਭਾਜ ਹੈ ਆਪਣਾ ਹਾਂ ਕੋ ਲੈ ਜੇ ਤੇ ਭਾਵੇਂ ਨਾ ਲੈ ਜੀ ਸਿੱਧੀ ਗੱਲ ਜੀ ਹਾਂ ਇਹਦੀ ਭਾਜੀ ਪੂਰੇ 58000 ਦੇ ਵਿੱਚ ਪਹੁੰਚ ਅੱਛਾ ਜੀ ਗੱਡੀ ਆਨ ਦੀ ਲੈ ਪੂਰੇ 55000 ਦੀ ਮਹੀ ਆਪਾਂ ਦੇਣੀ ਠੀਕ ਹੈ ਜੀ ਇਹਦੇ ਵਿੱਚ 100 ਰੁਪਏ ਛੋੜ ਹੋਣੀ ਜੀ ਬਸ ਗ੍ਰੇਸ ਨਹੀਂ ਜੀ ਗ੍ਰੇਸ ਕੋ ਆਪਾਂ ਪੂਰੇ ਸਾਰੇ ਕੱਸੇ ਕੱਢ ਕੇ ਦਿੱਤੀ ਅੱਗੇ ਤੁਹਾਡੇ ਸਾਹਮਣੇ ਵੱਡੀ ਮੱਝ ਭਾਜੀ ਦੇਣੀ ਨਹੀਂ ਇਹਨਾਂ ਦੀ ਠੀਕ ਹੈ ਲੋੜ 52000 ਕਿਲੋਮੀਟਰ ਤੱਕ ਦੀ ਪਹੁੰਚ ਤਾਂ ਪਤਾ ਭਾਈ 50000 ਦੀ ਤਾਂ ਸਰ ਕੱਟੀ ਹੋਈ ਆ ਹਾਂਜੀ ਲਓ ਜੀ ਕਰ ਲਓ ਇਹ ਵੱਡੀ ਮੈਂ ਆ ਬੇੜਾ ਵਾ ਆ ਵੇਖੋ ਜੀ ਕੱਲੀ ਮੈਂ ਗੱਡੀ ਚ ਆਉਣੀ ਆ ਵੇਖੋ ਦੋਸਤੋ ਜੀ ਪਿੱਠ ਪੜੀ ਚੜਾਈ ਥਾਂ ਥੱਲੇ ਤਿਲ ਕਹਿੰਦਾ ਫਿਰ ਜੇ ਗੁਏ ਦੇ ਕੱਲੀ ਮੈਂ ਜਾਊਗੀ ਗੱਡੀ ਚ ਹਾਂ ਇਹ 58000 ਦੇ ਵਿੱਚ ਪਹੁੰਚ ਗੱਡੀ ਆਪ ਜੀ ਲੈ 55000 ਦੀ ਮੈਂ ਦੇਣੀ ਹੈ ਵੇਖੋ ਦੋਸਤੋ ਰਾਜੀ ਜੀ ਜੀ ਕਦ ਦਾ ਭਾਜੀ ਪੂਰਾ ਵੱਡਾ ਹੈ 5 ਫੁੱਟ ਤੋਂ ਪਲੱਸ ਆ ਮੱਜ ਹਾਲੇ ਜੀ ਕਰ ਲਓ ਚੱਕ ਬਰਾਬਰ ਵੀਰ ਦੇ ਮੋਢਿਆਂ ਤੋਂ ਤਾਂ ਕਦ ਕਢਦੀ ਜੇ ਕੋ ਲੈ ਲੂਗਾ ਗੱਭਨ ਨਿਕਲ ਆਊਗੀ 10000 ਵਾਧੇ ਨਾਲ ਮੈਂ ਲੈ ਆਉਂਗਾ ਲੋ ਜੀ ਹਾਂ ਜੀ ਅਗਲਾ ਪੀਲੇ 2 ਮਹੀਨੇ ਮਹੀਨਾ ਪੀਲੇ ਤੁਹਾਨੂੰ ਤਿੰਨ ਪੀਲੇ ਚੱਕਾ ਪਾਸ ਗੰਭਰ ਨਿਕਲਾ ਹੋਏ ਤੇ 10000 ਵਾਧਾ ਲੈ ਲੇ ਮੈਂ ਲੋ ਜੀ ਦੋਸਤੋ 52000 ਰੁਪਿਆ ਰੇਟ ਹਾਂਜੀ ਜੇ ਕੋਈ ਵੀ ਗੱਡੀ ਆਪਣੀ ਲਿਆਂਦਾ ਤੇ ਆਪਣੇ 55000 55000 ਦੇ ਵਿੱਚ ਬਿਨਾਂ ਗੱਡੀ ਪੂਰੀ ਵੱਡੀ ਮੈਂ ਬਾਕੀ ਸੀਲਸਰਾਂਗ ਮਿਲਣਾ ਮੈਂ ਭੜੇ ਤੇ ਲੋ ਜੀ ਦੋਸਤੋ ਕੋਈ ਮੰਨ ਲਓ ਗਾੜੀ ਇਹਨੇ ਮਰਗਾ ਨਹੀਂ ਲੈਣਾ ਪੂਰੀ ਰਾਜੀ ਪੂਰੀ ਜਮੀ ਪੂਰੀ ਚੈੱਕ ਕਰ ਲੋ ਆ ਲੋ ਜੀ ਹਾਂਜੀ ਲੋ ਪੂਤ ਕੀ ਜਾਂਦੀ ਮਾਜਾ ਹੱਥ ਫੇਰੇ ਲਓ ਦੋਸਤੋ 6 ਨਗਾਂ ਦੇ ਤੁਹਾਨੂੰ ਦਿਖਾਤੇ ਆ ਵੀਡੀਓ ਦੇ ਵਿੱਚ ਤੇ 6 ਨਗਾਂ ਦੀ ਪ੍ਰੋਪਰ ਡਿਟੇਲ ਸਾਰੀ ਵੀਰ ਨੇ ਦੱਸਦੀ ਹੈ ਕੱਲੇ-ਕੱਲੇ ਪਸ਼ੂ ਦੀ ਸੂਰੇ ਸਾਰੇ ਪਹੂ ਆ ਇੱਕ ਟਾਈਮ ਦੋ ਟਾਈਮ ਚੋਕੇ ਤਸੱਲੀ ਆਪਣੀ ਜ਼ਰੂਰ ਕਰ ਲੋ ਕੰਟੈਕਟ ਐਸੇਕਰੀ ਫੇਰ ਬੋਲਦਣਾ ਪਿੰਡ ਝਾਮਕੇ ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਨ ਸਾਹਿਬ ਨਾਮ ਹੈ ਜੇ ਭਾਈ ਉਹਨਾਂ ਦਾ ਪ੍ਰਤਾਪ ਸਿੰਘ ਸ਼ਾਹ ਫੋਨ ਨੰਬਰ ਇੱਕ ਦੀ ਫੇਰ ਬੋਲ ਦਿਓ ਜੀ ਫੋਨ ਨੰਬਰ ਜੀ 6284744123 6284744123 ਹਾਂਜੀ ਇਹ ਹੋਰ ਰਿਕਵੈਸਟ ਬੇਨਤੀ ਹੈ ਹਾਂਜੀ ਪਰਿਵਾਰ ਦੇ ਵਿੱਚ ਬਹਿ ਕੇ ਵੀਡੀਓ ਸ਼ੁਰੂ ਤੋਂ ਲੈ ਕੇ ਆਣ ਦੀ ਦੇਖੋ ਠੀਕ ਹੈ ਜੀ ਤੇ ਘਰੇ ਆ ਕੇ ਤੇ ਆਪ ਜੀ ਤਸੱਲੀ ਕਰ ਜੀ ਤਸੱਲੀ ਕਰ ਗਏ ਹਾਂ ਜੀ ਬੈਠ ਝਾਮ ਕੇ ਘੁਰਦ ਜਲਾ ਤਰਨ ਤਾਂ ਠੀਕ ਹੈ ਜੀ ਸੀਲ ਵੀ ਤਰਨ ਦਾ ਨਾਮ ਜੇ ਪ੍ਰਤਾਪ ਸਿੰਘ ਚਾ ਠੀਕ ਹੈ ਜੀ ਫੋਨ ਨੰਬਰ ਤੇ 628474172 628474172 ਠੀਕ ਹੈ ਹਾਂ ਜੀ ਸਾਰੀ ਠੀਕ ਹੈ ਜੀ